2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ ਜਿਹੜੇ ਸ਼ਿਖਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇਨਚਾਰਜ ਹੁੰਦੇ ਨੇ ਜਿਹੜੇ ਚਲਾਉਂਦੇ ਨੇ ਜਿਨ੍ਹਾਂ ਦੇ ਸਹੇਦ ਥੱਲੇ ਇਹ ਕੰਮ ਹੁੰਦਾ ਹੈ ਉਨਰ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ ਚ ਅਸੀਂ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਕਾਰਵਾਈ ਕੀਤੀ ਸੀ ਜਿਹੜਾ ਕਿ ਸਾਬਕਾ ਮੰਤਰੀ ਸੀ ਬਹੁਤ ਇਨਫਲੂਐਂਸ਼ੀਅਲ ਬਹੁਤ ਪਾਵਰਫੁਲ ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ ਉਹਦੇ ਬਾਰੇ ਮੈਂ ਅਜ ਦੇ ਟੀਮ ਨੂੰ ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਬਈ ਉਦੋਂ ਇਹ ਕੀ ਹਾਲਾਤ ਸੀ ਕੀ ਹੋਇਆ ਸੀ ਉਦੋਂ ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ ਜਿਹਦੇ ਨਾਲ ਉਹ ਆਪਣੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ ਇੱਕ ਬੈਕਗ੍ਰਾਉਂਡ ਬ੍ਰਿਜਿੰਗ ਦਾ ਗੈਪ ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ ਤਫਤੀਸ਼ ਕਰਨ ਤੇ ਅਦਾਲਤ ਚ ਆਪਣੇ ਆਪਣਾ ਪੱਖ ਪੇਸ਼ ਕਰਨ ਹਾਈ ਕੋਰਟ ਚ ਸਾਡੀ ਰਿਪੋਰਟ ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ 2017 ਡਿਸੰਬਰ ਉਹ ਸੀਗਾ ਕਿ ਨਸ਼ਾ ਡਰਗ ਟ੍ਰਾਫਿਕ ਨੈਕਸਸ ਬਿਟਵੀਨ ਡਰਗ ਟ੍ਰਾਫਿਕਰ ਐਂਡ ਐਨਫੋਰਸਮੈਂਟ ਏਜੰਸੀ ਜਿਹੜਾ ਕਿ ਪੁਲਿਸ ਹੈਗਾ ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ ਇੱਕ ਮੈਂ ਐਜ਼ ਇਨਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ ਜਿਹੜੀ ਹਾਲੇ ਵੀ ਬੰਦ ਪਈ ਹੈ ਉਹ ਨਹੀਂ ਖੁੱਲੀ ਹੈ ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁਕੀ ਹੈ ਉਹ ਮੇਰੇ ਖਿਆਲ ਤੋਂ ਤੁਹਾਨੂੰ ਕਿਥੋਂ ਵੀ ਮਿਲ ਸਕਦੀ ਹੈ ਬੜੇ ਡਿਟੇਲਡ ਹੈਗਾ ਬਹੁਤ ਡਿਟੇਲਡ ਹੈਗਾ ਪੜਨ लायक ਹੈਗਾ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਇਹ ਜਾਨਣਾ ਜ਼ਰੂਰੀ ਹੈ ਕਿ ਕਿਵੇਂ ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ ਬਹੁਤ ਵਧੀਆ ਤਫ਼ਤੀਸ਼ੀ ਨੇ ਬਹੁਤ ਵਧੀਆ ਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ ਸੂਬੇ ਵਾਸਤੇ ਫੋਰਸ ਵਾਸਤੇ ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅੰਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟਰਸ਼ਨ ਕਰਦੇ ਸੀ ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ ਨਜਾਇਜ਼ ਹਥਿਆਰ ਬਰਾਮਦ ਹੋਏ ਸੀ ਪੈਸੇ ਫੋਰਨ ਕਰੰਸੀ ਬਹੁਤ ਕੁਝ ਬਰਾਮਦ ਹੋਇਆ ਸੀ ਇਹ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ ਹੈ ਬੈਂਕ ਅਕਾਊਂਟ ਕੀ ਸੀ ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ-ਮੋੜ ਕੇ ਪ੍ਰਮੋਸ਼ਨ ਦਿੱਤੀਏ ਜਿਹੜੇ ਕਰਪਟ ਅਫਸਰ ਸੀ ਜਿਹੜੇ ਕਰਪਟ ਸਿਪਾਈ ਸੀ ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ ਇੰਸਪੈਕਟਰ ਇੰਦਰਜੀਤ ਇਕ ਉਹ ਹੌਲਦਾਰ ਵੀ ਨਹੀਂ ਸੀ ਰੈਗੂਲਰ ਹੌਲਦਾਰ ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ ਮੈਂ ਤੁਹਾਨੂੰ ਕੁਝ ਤੱਤ ਦੱਸ ਰਿਹਾ ਕਿ ਉਸ ਤੇ ਕੀ ਹੈ ਚਾਰ ਪਰਚੇ ਸੀ ਤਿੰਨ ਕ腐ਸ਼ਨ ਦੇ ਚਾਰ ਬੇਜਰ ਪਰਚੇ 15 ਡਿਪਾਰਟਮੈਂਟਲ ਇਨਕੁਆਇਰੀ ਉਹਦੇ باوجود ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ ਆਪਣੀ ਡਿਊਟੀ ਕਰਦੇ ਨੇ ਕਿਨੂੰ ਕਿਸੇ ਨੂੰ ਇਹੋ ਜੀ ਪ੍ਰਮੋਸ਼ਨ ਨਹੀਂ ਮਿਲਦੀ ਵੱਧ ਤੋਂ ਵੱਧ ਅਸੀਂ ਰਿਵਾਰਡ ਦੇਨੇ ਅਵਾਰਡ ਦੇਨੇ ਐਪਰੀਸ਼ੀਏਟ ਕਰਦੇ ਠੀਕ ਹੈ ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸ ਨੂੰ ਮਿਲਦੇ ਹੋਏ ਠੀਕ ਹੈ ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ ਉਹਨੂੰ ਇੰਸਪੈਕਟਰ ਸੀਆਈ ਬਣਾਇਆ ਜਾਏ ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਈ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ ਉਹਨੂੰ ਇੰਸਪੈਕਟਰ ਸੀਈ ਬਣਾ ਰਹੇ ਹੋ ਇਹ ਕੀ ਖਾਸ ਕਰਦਾ ਸੀ ਉਹ ਸਾਰੇ ਆਦਤ ਜਸਟ ਉਸ ਜੋ ਹੈ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ ਚ ਡਿਊਟੀ ਤੋਂ ਕੀ ਨਿਭਾਈ ਹੈ ਕ੍ਰਾਈਮ ਕਰਦੇ ਰਹੇ ਰਾਜੀ ਸਿੰਘ ਰਾਜੀਤ ਸਿੰਘ ਬਿਲਕੁਲ ਜਾਈ ਤਾਂ ਭਗੋੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ ਉਹਦੇ ਪੈਸੇ ਉਹਦੇ ਸਾਰਿਆਂ ਦਾ ਵੇਰਵਾ ਜਿਹੜਾ ਡਰੱਗਸ ਨਾਲ ਆਇਆ ਉਸ ਰਿਪੋਰਟ ਚ ਹੈਗਾ ਮੈਡਮ ਤੁਸੀਂ ਕਿਹੜੇ ਉਸ ਨੂੰ ਸਮਝਣਾ ਹੈ ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ ਚਲਾਨ ਦੇਣ ਦੀ ਨਹੀਂ ਵਿਵਰਣ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਅਸੀਂ ਆਪਣਾ ਰਿਪੋਰਟ ਹਾਈ ਕੋਰਟ ਚ ਦਾਖਲ ਕੀਤਾ ਹੈ ਹਾਈ ਕੋਰਟ ਤੇ 5 ਸਾਲ ਤੋਂ ਬੰਦ ਪਿਆ ਰਿਹਾ ਚਲਾਨ ਕਿਵੇਂ ਹੋਏਗਾ ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ ਠੀਕ ਹੈ ਨਹੀਂ ਤੁਸੀਂ ਐਸਆਈਟੀ ਦੀ ਗੱਲ ਕਰੋ ਇਹਦੀ ਗੱਲ ਕਰੋ ਇਹ ਦੋ ਵੱਖਰੇ ਵੱਖਰੇ ਕੇਸ 27 ਹੁੰਦਾ ਨਾ 27 ਐ 25 27 29 ਹਾਂ ਜੀ ਉਹਦੇ ਜਾ ਕੇ ਇਸ ਨੂੰ ਤੁਸੀਂ ਇਹ ਬੇਸਿਕਲੀ ਜਿਹੜੇ ਕਿ ਜਿਹੜਾ ਦੂਰ ਵਰਤੋਂ ਕਰਕੇ ਸ਼ੈਦਤਾ ਜਾਂਦਾ ਹੈ ਨਸ਼ਾ ਦੇ ਤਸਕਰਾਂ ਨੂੰ ਸਰ ਓਵਰਆਲ ਓਵਰਆਲ ਸਾਡੀ ਇਨਵੈਸਟੀਗੇਸ਼ਨ ਚ ਆ ਲੀਕ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮ ਚੀਤੀਆ ਦੇ ਡਰਗ ਪੈਟਰਨਰਸ ਦੇ ਨਾਲ ਵੱਡੇ ਲੀਕ ਨੇ ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜਲੈਂਸ ਜ਼ਿਕਰ ਕਰ ਰਹੀ ਹੈ ਕਿ ਆ ਸਾਰੇ ਤੱਕ ਤੁਹਾਡੇ ਤੋਂ ਸਾਹਮਣੇ ਆਏ ਸੀ ਕਿ ਵਿਕਰਮ ਨਹੀਂ ਉਹਦੇ ਕੁਝ ਉਦੋਂ ਆ ਗਏ ਸੀ ਕੁਝ ਉਦੋਂ ਸ਼ੁਰੂਆਤ ਸੀ ਉਦੋਂ ਕਾਫੀ ਠੋਸ ਸਬੂਤ ਸਾਰੇ ਕੋਲ ਆ ਗਏ ਸੀ ਜਿਹੜੀ ਤਫ਼ਤੀਸ਼ ਬਾਅਦ ਚ ਕਰਕੇ ਕਿਉਂਕਿ ਤਫ਼ਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ ਕਿ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ ਜਿਹੜੀ ਐਫਆਈਆਰ ਮੰਗੀ ਆਈ ਸੀ ਸਰ ਲਿੰਕ ਕੀ ਨਿਕਲੇ ਸੀ ਪੜਾ ਥੋੜਾ ਨਹੀਂ ਨਹੀਂ ਲਿੰਕ ਤਾਂ ਹੁਣ ਨਿਕਲੇ ਨੇ ਤਾਂ ਹੀ ਹੁਣ ਕਾਰਵਾਈ ਹੋਈ ਹੈ ਨਹੀਂ ਕਿ ਇਹ ਸੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ ਜਿਹੜੇ ਫੇਕ ਸ਼ੈੱਲ ਕੰਪਨੀਆਂ ਦੇ ਰਾਹੀਂ ਇਨਾ ਦੇ ਪੈਸੇ ਘੁਮਾਏ ਕੇ ਨਾ ਲਾਂਡਰ ਕੀਤਾ ਗਿਆ ਹੈ ਇਹ ਚੀਜ਼ ਈਡੀ ਨੇ ਵੀ ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ ਈਡੀ ਦੀ ਰਿਪੋਰਟ ਸੀਗੀ ਡਰਗਮਨੀ ਸੀ ਸਾਰੇ ਡਰਗਮਨੀ ਸੀ ਮੈਂ ਮੈਂ ਦੱਸਣਾ ਚਾਹਣਾ ਮੇਰੀ ਪੁੱਛਕਿਛ ਨਹੀਂ ਹੋਈ ਹੈ ਨਹੀਂ ਮੈਂ ਬਿਆਨ ਵੀ ਨਹੀਂ ਦਰਜ ਕਰਾਇਆ ਮੈਂ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ ਬੈਕਗਰਾਉਂਡ ਐਂਡ ਐਜ਼ ਅ ਡਰਗਮਨੀ ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ ਮੇਰੀ ਜਿਹੜੀ ਨੋਲੇਜ ਸੀ ਉਹ ਆ ਕੇ ਮੈਂ ਅੱਜ ਤਫ਼ਤੀਸੀ ਟੀਮ ਨੂੰ ਦੱਸਿਆ ਕਿ ਬੈਕਗ੍ਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ ਕਿਹੜੀ ਕੀ ਇਨਫੋਰਮੇਸ਼ਨ ਸੀ ਜਿਸ ਕਰਕੇ ਅਸੀਂ ਪਰਚਾ ਦਰਜ ਕੀਤਾ ਤੇ ਕੀ ਕੀ ਕਿਹੜੇ-ਕਿਹੜੇ ਤੱਤ ਸਾਡੇ ਸਾਹਮਣੇ ਆਏ ਸੀ ਮੈਂ ਇਹ ਬਤਾਨਾ ਚਾਹਤਾ ਹਾਂ ਕਿ ਅੱਜ ਮੈਂ ਬਿਆਨ ਦਰਜ ਕਰਾਣੇ ਨਹੀਂ ਆਇਆ ਕਿਉਂਕਿ ਇਹ ਬਹੁਤ ਹੀ ਇੱਕ ਮਹੱਤਵਪੂਰਨ ਕੇਸ ਹੈ ਜਿਸਕੇ ਬਾਰੇ ਮੈਂ ਹਰੇਕ ਕੋ ਸਾਰੇ ਡਿਟੇਲ ਤੁਰੰਤ ਨਹੀਂ ਪਤਾ ਹੋਣਗੇ हमारे एक्सपीरियंस हमारे जो सोर्स हमारे सूत्रों के आधार पे जो हमारे पास खबर आई थी उन सारों को बताने के लिए मैं आज टीम को आया था मैं कोई बयान दर्ज कराने नहीं आया था मैं डीजीपी था मैं सुपरवाइजरी अफसर था मेरे डायरेक्शन से पर्चे दर्ज हुए थे ये पॉलिटिकल वेंडेटा एक थोड़ी गल बहुत सही है मैं पॉलिटिशियन है नहीं ਮੈਂ ਉਹ都 politician ਸੀਗਾ ਨਹੀਂ ਮੈਂ आज politician ਹੈਗਾ ਨਹੀਂ ਅਕਸਰ ਇਸਤੇਮਾਲ ਕੀਤਾ ਜਾਂਦਾ ਹੈ ਮੇਰਾ ਅੱਜ ਕੀ ਇਸਤੇਮਾਲ ਹੋ ਰਿਹਾ ਮੈਨੂੰ ਕੀ ਮਿਲਣਾ ਹੈ ਦੇਖੋ ਜੀ ਤੁਸੀਂ ਇਹ ਦੱਸੋ ਪੰਜਾਬ ਡੁੱਬ ਜਾਵੇ ਨਸ਼ੇ ਬਿਕਰੇ ਨੇ ਨਸ਼ੇ ਬਿਗਦੇ ਸੀ ਕਿਵੇਂ ਹੁੰਦੇ ਸੀ ਰੁਕੇ ਕਿਉਂ ਨਹੀਂ ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਇਹ ਗੱਲ ਕਰਦੇ ਨੇ ਪੋਲਿਟੀਕਲ ਵੈਂਡੇਟਾ ਦੀ ਗੱਲ ਕਰਦੇ ਨੇ ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ ਕਾਨੂੰਨ ਨੂੰ ਕਾਇਮ ਰੱਖਣਾ ਡਰੱਗਸ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ ਸਰ ਤੁਸੀਂ ਕੀ ਸਰ ਇਹ ਨਹੀਂ ਸਹੀ ਨਹੀਂ ਸਰ ਤੁਸੀਂ ਦੋ ਕੰਪਨੀਆਂ ਜ਼ਿਕਰ ਕਰ ਰਹੇ ਹੋ ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਕਿ ਸ਼ੈਲ ਕੰਪਨੀਆਂ ਸੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ ਕੀ ਇਹ ਕੰਪਨੀਆਂ ਉਹ ਹੀ ਨੇ ਤੇ ਦੂਜਾ ਸਵਾਲ ਨਹੀਂ ਇਹ ਇਹ ਕੰਪਨੀਆਂ ਕੰਮ ਕਰ ਰਹੀ ਸੀ ਕੀ ਤੁਮਕਾ ਆਇਆ ਗਿਆ ਇਸ ਵੀ ਹੈ ਕਿ ਤੱਕ ਉਹ ਅੱਜ ਕੋਈ ਨਵੇਂ ਹੋਰ ਚੀਜ਼ਾਂ ਦੱਸਿਆ ਨਹੀਂ ਲੱਗੀ ਦੇਖੋ ਨਹੀਂ

ਈ ਮੈਨੂੰ ਦੀ ਪੰਜਾਬੀ ਕਿਹੜੇ ਪੰਜਾਬੀ ਮੈਂ ਮੈਂ ਦੋਨੋਂ ਕਰਦਾ ਅੱਜ ਕਿਹਨੋਂ ਮੈਂ ਦੋਨੋਂ ਕਰ ਦੇਣਾ ਐਸਾ ਹੈ ਜੀ ਸਬੂਤ ਉਦੋਂ ਵੀ ਸੀਗਾ ਸਬੂਤ ਸਾਡੇ ਵੇਲੇ ਵੀ ਆਇਆ ਸੀ ਜਿਹੜਾ ਪਹਿਲੇ ਸਬੂਤ ਆਇਆ ਸੀ 2000 ਇਹ ਤੁਸੀਂ ਲੈ ਲਓ 2012 ਚ 12 13 ਸ਼ੁਰੂ ਹੁੰਦਾ ਉਸੇ ਇੰਨੀ ਡੂੰਗੀ ਇੰਨੀ ਜ਼ਿਆਦਾ ਸਬੂਤ ਸੀ ਕਾਰਵਾਈ ਨਹੀਂ ਹੋਈ ਸਰਕਾਰ ਕੀ ਦੀ ਸੀ ਪੋਲੀਟੀਕਲ ਦੱਸੋ ਕਿਹਦੀ ਸਰਕਾਰ ਸੀ 2012 ਚ ਤੇ ਕੀ ਹੋਇਆ ਪੋਲਿਟਿਕਲ ਇੱਕ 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 ਮਿੰਟ ਜੀ ਮੈਂ ਇਹਦਾ ਜਵਾਬ ਦੇ ਰਿਹਾ 2012 ਚ ਇੰਨਾ ਸਬੂਤ ਸੀ ਅੱਜ ਮੈਂ ਇੱਕ ਕੱਢੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ ਇਹ ਦੱਸਣਾ ਆਇਆ ਸੀ ਨਾ 2012 ਚ ਇਹਦੇ ਕੋਲ ਸਬੂਤ ਸੀ ਕਾਰਵਾਈ ਨਹੀਂ ਹੋਈ ਕਿਉਂ ਕਿ ਇੱਕ ਮਿੰਟ ਇੱਕ ਮਿੰਟ 2012 ਚ ਵਿਕਰਮ ਮਜੀਠੀਆ ਦੀ ਸਰਕਾਰ ਸੀ ਸੁਖੀਰ ਬਾਦਲ ਦੀ ਸਰਕਾਰ ਸੀ ਬਾਦਲਾ ਦੀ ਸਰਕਾਰ ਇਹਦਾ ਦੀ ਇਨਫਲੂਐਂਸ ਚੱਲਦਾ ਸੀ ਮੈਂ ਸੁਖੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲ ਹੈ ਮੈਂ ਇਹ ਨਹੀਂ ਕਹਿ ਰਿਹਾ ਬਟ ਇੱਕ ਮੈਨੂੰ ਮੈਨੂੰ ਜਵਾਬ ਦੇ ਦਿਨ ਦੋ ਪਹਿਲੇ ਠੀਕ ਹੈ ਮੈਂ ਪੋਲਿਟਿਕਲ ਇੰਟਰਫੀਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲਿਟਿਕਲ ਇੰਟਰਫੀਰੈਂਸ ਪੁੱਛਿਆ ਕਿ ਕਿਉਂ ਦਬਿਆ ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 ਇਹ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਸਭ ਸਾਹਮਣੇ ਆਣਗੇ ਇਹ ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ 1 ਮਿੰਟ ਇਹ ਇਨਫੋਰਮੇਸ਼ਨ ਸਾਹਮਣੇ ਸੀਗੀ ਮੈਂ ਦੱਸਣਾ ਹੈ ਮੈਂ ਕੱਟ ਕੇ ਦਿਖਾ 1 ਮਿੰਟ ਮੈਂ ਦੱਸਣਾ ਹੈ ਇਨਫੋਰਮੇਸ਼ਨ ਥੋਟਿਕਲ ਪਿਆ ਇਹਨਾਂ ਨੂੰ ਪਤਾ ਨਹੀਂ ਸੀ ਠੀਕ ਹੈ ਇਸ ਕੰਮ ਵਾਸਤੇ ਮੈਂ ਐਸੀ 2021 ਚ ਫਿਰ ਅਸੀਂ ਸ਼ੁਰੂ ਕੀਤਾ ਤੇ 2022 ਚ ਫਿਰ ਜੋ ਵੀ ਹੋਇਆ ਮੈਨੂੰ ਉਹਨੇ ਕੱਢਤਾ ਇਹ ਬਹੁਤ ਪਾਵਰਫੁਲ ਬੰਦੇ ਨੇ ਬਹੁਤ ਨਾਕਾਤਵਰ ਬੰਦੇ ਨੇ ਤੇ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜਨਾ ਹੈ ਮੈਂ ਪਹਿਲੇ ਵੀ ਆਪਣੇ ਬਿਆਨਾਂ ਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਨਹੀਂ ਹੋਇਆ ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ ਪੂਰਾ ਕੌਮ ਇਕੱਠੇ ਹੋ ਗਿਆ ਫਿਰ ਹੱਥੋਂ ਅੰਗਰੇਜ਼ ਪੱਜ ਜੇ ਆਪਾਂ ਨਸ਼ਿਆਂ ਨੂੰ ਖਤਮ ਕਰਨਾ ਹੈ ਇੱਕ ਅਫਸਰ ਇੱਕ ਵਿਜੀਲੈਂਸ ਬਿਊਰੋ ਇੱਕ ਐਸਆਈਟੀ ਨਹੀਂ ਕਰ ਸਕਦੀ ਤਨੂ ਸਾਰਿਆਂ ਨੂੰ ਇਕੱਠੇ ਹੋਣਾ ਹੈ ਪੰਜਾਬੀ ਨੂੰ ਇਕੱਠੇ ਹੋਣਾ ਹੈ ਪੂਰੇ ਪੰਜਾਬ ਨੂੰ ਇਕੱਠੇ ਹੋਣਾ ਹੈ ਕਿਉਂਕਿ ਨਹੀਂ ਤਾਂ ਫਿਰ ਤੁਸੀਂ ਤੁਹਾਡੇ ਬੱਚੇ ਤੁਹਾਡੇ ਪਰਿਵਾਰ ਬਰਬਾਦ ਹੋਣਗੇ ਇਸ ਬਰਬਾਦੀ ਤੋਂ ਬਚਾਉਣਾ ਹੈ ਸਾਰੇ ਨੂੰ ਇਕੱਠੇ ਹੋਣਾ ਹੈ ਬਿਲਕੁਲ ਹੋਈ ਸੀ ਬਿਲਕੁਲ ਮੈਂ ਦੱਸਿਆ ਕਿ ਕਿਹੜੇ ਕਿਹੜੇ ਸਬੂਤ ਮਿਟਾਏ ਗਏ ਨੇ ਸਾਰਾ ਕੁਝ ਦੱਸਿਆ ਮੈਂ ਉਸ ਮਾਮਲੇ ਇੱਕ ਮਿੰਟ ਦੋ ਪਿੱਛੇ ਇੱਕ ਇੱਕ ਮਿੰਟ ਉਹਨੋਂ ਦੇ ਲੀਡਰ ਤੁਸੀਂ ਸਿਧਾਰਥ ਚੱਟਪਾ ਦੇ ਨਾਲ ਗੱਲ ਕਰ ਰਹੇ ਹੋ ਮੇਰੀ 36 ਸਾਲ ਦੀ ਨੌਕਰੀ ਹੈ ਜੀ ਇੱਕ ਅੱਛਾ ਕਰੋ ਜਦੋਂ ਉਹ ਕੀ ਚਾਲੀਕੀ ਸੀ ਗਈ ਉਸ ਵੇਲੇ ਮੇਰੇ ਸੀਐਮ ਨੇ ਅੱਜ ਕਹਿ ਰਹੇ ਆ ਵਿਕਰਮ ਸਿੰਘ ਮਲੀਖਿਆ ਦੇ ਨਾਲ ਧੱਕਾ ਹੋ ਰਿਹਾ ਚੰਗੀ ਵੈਰੀ ਗੁੱਡ ਬਹੁਤ ਤੁਸੀਂ ਤਾਂ ਆਪੇ ਤਾਂ ਜਵਾਬ ਦੇ ਦਿੱਤਾ ਫਿਰ ਮੈਨੂੰ ਪੁੱਛ ਕਿਉਂ ਰਹੇ ਹੋ ਮੇਰਾ ਮੇਰਾ ਮਨ ਤਾਂ ਮੈਂ ਕਰਤਾ ਹੋਰ ਮੈਂ ਅੱਜ ਵੀ ਕਰ ਰਿਹਾ ਉਹਦੋਂ ਵੀ ਕੀਤਾ ਮੇਰਾ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ ਮੇਰੇ ਉਸ ਵੇਲੇ ਦੇ ਕਾਰਵਾਈ 'ਚ ਅੱਜ ਕਹਿਣ 'ਚ ਕੋਈ ਫਰਕ ਹੈਗਾ ਮੇਰੇ 36 ਸਾਲ ਦੀ ਨੌਕਰੀ ਉਸ ਤੋਂ ਬਾਅਦ 3 ਸਾਲ ਰਿਟਾਇਰਮੈਂਟ ਤੋਂ ਬਾਅਦ ਉਨ 30 ਸਾਲ ਤੇ ਕਿਸੇ ਕੋਈ ਫਰਕ ਹੋਏ ਤਾਂ ਮੈਨੂੰ ਦੱਸ ਦੇਣਾ ਫਰਕ ਉਹਨਾਂ ਦੇ ਕਹਿਣ ਚ ਹੈ ਮੇਰੇ ਕਹਿਣ ਚ ਨਹੀਂ ਹੈ ਸਰ ਤੁਹਾਡੀ ਗਰਵਨ ਕਲੀਨ ਚ ਜੋਰ ਦੇ ਮੋਦੀ ਬਾਰੇ ਕੁਝ ਕੀ ਗੱਲ ਸਰ ਪ੍ਰੀ ਯੈਸ ਮੈਮ ਆਈ ਅਗਰੀ ਯੈਸ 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 ਵੈਰੀ ਗੁੱਡ ਵੈਰੀ ਗੁੱਡ ਸੋ ਯੂ ਸੀ ਦੈਟ ਇਜ਼ ਵੇਅਰ ਆਈ ਹੈਡ ਟੂ ਸਟੈਪ ਇਨ ਦੈਟ ਇਜ਼ ਵਾਈ ਆ ਹੈਡ ਟੂ ਸਟੈਪ ਇਨ ਸੀ ਬਿਕਾਜ਼ ਇੰਡੀਵਿਜੂਅਲੀ THERE ARE LIMITATIONS ਵੈਨ ਯੂ ਡ੍ਰੈਗ ਅ ਕੇਸ ਸੋ ਲੌਂਗ ਜਬ ਆਪ ਇੱਕ ਚੀਜ਼ ਕੋ ਇਤਨਾ ਲੰਬਾ ਖੀਂਚਤੇ ਹੋ जो नए अफसर आते हैं उनको पुराने तत्वों का पता नहीं है तो उनको जानू करने के लिए उनको उनके नॉलेज में लाने के लिए ये चीजें लानी ये देश हित के लिए